ਸੁਣ ਤੇ ਮੈਂ ਲਿਆ ਆਪਣੀ ਭਰਜਾਈ ਵੱਲੋਂ ਗੱਲਾਂ ਕਰਨ ਡਈ ਐ।
ਨਾ ਭਾਬੀ, ਮੈਂ ਨੀ ਕੋਈ ਕੀਤੀ।
ਮੇਰੇ ਕੋ ਮੇਰੇ ਕੋਲ ਲੁਕਾ ਰੱਖਦੀਆਂ ਹੈਂ, ਵੇਖ ਲਓ ਤੁਸੀਂ।
ਕੀ ਸੁਣਿਆ ਭਾਬੀ, ਦੱਸ?
ਮੈਂ ਇੰਨਾ ਕੁ ਸੁਣਿਆ ਵੀ ਮੈਂ ਆਪਣੀ ਭਰਜਾਈ ਨੂੰ ਥੱਲੇ ਲਾ ਕੇ ਰੱਖਦੀ ਆਂ। ਹੋਰ ਦੱਸ ਮੈਂ ਕੀ ਸੁਣਨਾ ਸੀ?
ਚੰਗਾ, ਹੁਣ ਤੂੰ ਜਾ ਕੇ ਤੇ ਪਿੰਦਰ ਨੂੰ ਦੱਸਦੀ।
ਆਏ ਹਾਏ ਰਾਣੀ, ਪਿੰਦਰ ਨਾਲ ਤੇ ਮੈਂ ਆਪ ਨੀ ਬੋਲਦੀ, ਕਿੰਨੇ ਦਿਨ ਹੋ ਗਏ। ਤੈਨੂੰ ਪਤਾ ਤਾਂ ਹੈਗਾ ਮੈਂ ਤੇ ਉਹਦੇ ਘਰ ਵੀ ਨੀ ਗਈ ਪਿੰਦਰ ਵੱਲ। ਤੇ ਮੈਂ ਉਹਨੂੰ ਦੱਸ ਕੀ ਦੱਸਣਾ ਵਾ?
ਹੂੰ।
ਤੂੰ ਜਾਣ ਲੱਗਿਆ ਭਰਾ ਦੇ ਦੁਆਲੇ ਹੋ ਗਈ, ਆਉਣ ਲੱਗਿਆ ਭੈਣ ਦੇ ਦੁਆਲੇ ਹੋ ਗਈ।
ਮੈਂ ਦਿਵਾਲੇ ਨੀ ਹੋਈ, ਮੈਂ ਤੇ ਗੱਲ ਪੁੱਛਣ ਨਹੀਂ, ਤੂੰ ਵੀ ਦਿਵਾਲੇ ਦਿਵਾਲੇ ਕਰਦਾ ਰਿਹਾ।
ਕਿਹਦੇ ਦੁਆਲੇ ਹੋਈ ਆ? ਮੰਨੇ ਦੇ?
ਹਾਂਜੀ।
ਕੀ?
ਭਾਈਆ, ਇਹਨੂੰ ਤੇ ਠੰਡ ਲੱਗਣੀ ਨਹੀਂ ਆ, ਇਹ ਤੇ ਓਦਾਂ ਬੜੀ ਗਰਮ ਹੈ, ਤੇ ਤੂੰ ਕਿਹੜੀ ਖੁਸ਼ੀ ਚ ਏਦਾਂ ਤੁਰਿਆ ਫਿਰਨ ਡਿਆ ਏਂ?
ਆਪ ਤੇ ਇਹਨੇ ਗਰਮ ਪਾਣੀ ਨਾਲ ਨਹਾ ਲਿਆ ਹਾਂ, ਇਹਦੇ ਫੈਸ਼ਨ ਵੇਖ ਹਾਂ, ਤੇ ਮੈਂ ਲੱਗਾ ਲੀੜੇ ਪਾਉਣ ਤੇ ਮੈਂ ਤੇ ਜੈਕਟ ਪਾਉਣਾ ਵਾ, ਤੇ ਮੈਨੂੰ ਏਦਾਂ ਤੂੰ ਕਹਿ ਲੱਗੀ ਮਨਦੀਪ ਘਰ। ਹੁਣ ਦੱਸ ਮੈਂ ਕੀ ਕਰਾਂ?
ਇਹਨੂੰ ਤੇ ਠੰਡ ਨੀ ਲੱਗਦੀ ਤੇ ਤੂੰ ਆਪਣਾ ਧਿਆਨ ਰੱਖ।
ਠੰਡ ਕਿਉਂ ਨੀ ਲੱਗਦੀ ਦੀਦੀ? ਉਹ ਠਰੂ ਠਰੂ ਤੇ ਕਰਦੀ ਫਿਰਨ ਡਈ ਆ।
ਨੀ ਤੈਨੂੰ ਜ਼ਿਆਦਾ ਲੱਗਦਾ ਮੈਂ ਠਰ ਠਰ ਕਰਨ ਦੀ ਵੇ। ਹੈਂ?
ਪਤਾ ਨੀ ਕਿਹੜੀ ਪੰਜੀਰੀ ਬਣਾ ਕੇ ਦਿੱਤੀ ਆ ਵੀਰ ਮੇਰੇ ਨੇ ਇਹਨੂੰ, ਗਿਰੀਆਂ ਬਦਾਮਾਂ ਵਾਲੀ।
ਕੋਈ ਗੱਲ ਨਹੀਂ।
ਹੂੰ।
ਨੀ ਆ ਨੀ ਮੈਨੂੰ ਕਹਿੰਦਾ ਗਰਮ ਪਾਣੀ ਨਾਲ ਨਹਾਉਂਦੀ, ਆਪ ਤੇ ਠੰਡੇ ਪਾਣੀ ਨਾਲ ਨਹਾਉਂਦਾ ਹਨਾ।
ਗਰਮ ਨਾ ਨੰਦਾ।
ਹੋਰ ਇਹ ਵੀ ਗਰਮ ਨਾਲ ਨਹਾਉਂਦਾ ਆ।
ਕੀ ਗੱਲ, ਮੇਰੇ ਮਾਂ ਮਾਰੇ ਆ? ਮੈਂ ਗੀਜ਼ਰ ਲਾਇਆ ਤੇ ਮੈਂ ਨੀ ਨਹਾ ਸਕਦਾ?
ਚਲੋ ਚੰਗਾ ਭੈਣ ਜੀ, ਫਿਰ ਅਸੀਂ ਨਾ ਪਰਸੋਂ ਕੁ ਨੂੰ ਛੱਡ ਜਾਂਗੇ ਰਾਣੋ ਨੂੰ।
ਚੰਗਾ। ਚਲੋ ਚੰਗਾ, ਵੇਖੂੰਗੀ ਭਲਾ ਕਿੰਨਾ ਕੁ ਚਿਰ ਨਹੀਂ ਇੱਥੇ ਟਿਕਦੀ ਆ।
ਨਹੀਂ ਭੈਣ ਜੀ, ਵਾਹਿਗੁਰੂ ਆਖੋ, ਹੁਣ ਇੰਨੀਆਂ ਗੱਲਾਂ ਨਾ ਕਰੀ ਜਾਓ, ਸਾਡੇ ਵੀ ਉਹ ਗੱਲ ਦਿਲ ਨੂੰ ਕੋ ਹੁੰਦਾ ਵਾ। ਤੇ ਕੋਈ ਨੀ, ਪਰਸੋਂ ਕੁ ਨੂੰ ਆਪਾਂ ਛੱਡ ਜਾਂਗੇ। ਚੰਗਾ, ਮੁਖਤਿਆਰ ਸਿੰਘ ਦਾ ਫੋਨ ਆਊ ਤੇ ਦੱਸ ਦਿਓ ਉਹਨੂੰ। ਚਲੋ ਫਿਰ।
ਠੀਕ ਆ ਮਾਸੀ ਜੀ ਫਿਰ।
ਚਲੋ ਕਰੋ। ਚੰਗਾ ਚੰਗਾ ਚੰਗਾ, ਬਹਿ ਜਾਓ, ਮੈਂ ਤਾਂ ਨੀ ਰੋਟੀ ਖਾ ਕੇ ਜਾਇਓ।
ਚੰਗਾ ਫਿਰ ਭੈਣ ਜੀ, ਚੰਗਾ, ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਹੁਣ ਚਾਹ ਪਾਣੀ ਪੀ ਲਿਆ ਵਾ ਕੋਈ।
ਮੈਂ ਬਣਾਉਣੀ ਆ ਰੋਟੀ।
ਨਹੀਂ, ਲੋੜ ਨਹੀਂ ਕਿਸੇ ਚੀਜ਼ ਦੀ ਭੈਣ ਜੀ, ਕੋਈ ਨੀ, ਖਿਆਲ ਰੱਖਿਓ ਹੁਣ, ਚੰਗਾ, ਰਲ ਕੇ ਰਿਓ।
ਚਲੋ ਆਊਗਾ ਮੁੰਡੇ ਦਾ ਫੋਨ ਤੇ ਦੱਸੂਗੀ ਉਹਨੂੰ ਵੀ ਏਦਾਂ ਆਖ ਗਿਆ ਈ ਓ। ਚਲੋ ਕਰਨੀ ਤੇ ਮੁੰਡੇ ਨੇ ਆਪਣੀ ਮਰਜ਼ੀ ਆ। ਮੈਂ ਹੁਣ ਆਖਤਾ ਘੜੀ ਮੁੜੀ ਸਿਆਣੇ ਬਿਆਣੇ ਆਉਂਦੇ, ਮੈਂ ਇਹਨਾਂ ਨੂੰ ਕੀ ਆਖਾਂ। ਵੇਨੇ ਭਲਾ ਕਿੰਨੇ ਕੁ ਦਿਨ ਇਹ ਟਿਕਦੀ ਆ ਇੱਥੇ। ਜਿਹਦਾ ਪਿੱਛੇ ਵੱਲ ਧਿਆਨ ਹੋਵੇ ਉਹ ਨੀ ਟਿਕਦੀਆਂ ਹੁੰਦੀਆਂ। ਐਰਕਾ ਵੇਖ ਲੈਨੇ ਆ, ਤੇ ਜੇ ਓਦਾਂ ਕਰੂਗੀ ਤੇ ਫਿਰ ਸਾਡੇ ਵੱਲੋਂ ਤੇ ਦਫਾ ਹੋਵੇ ਜਾ ਕੇ। ਆਹ ਕੀ ਕਰਨਾ।
ਪਿੰਦਰ, ਜਦੋਂ ਜਾਈਦਾ ਨਾ ਏਦਾਂ ਹੀ ਭੈਣ ਜੀ ਗੱਲਾਂ ਕਰਦੀ ਓ।
ਉਹ ਤੇ ਮਾ ਦੂਜਾ ਭੂਆ ਜੀ ਹੈਗਾ ਹੀ ਆ, ਪਰ ਘੱਟ ਆਪਣੀ ਰਾਣੀ ਵੀ ਨਹੀਂ ਹੈਗੀ ਜੇ ਆਪਾਂ ਉਹਨੂੰ ਕਹੀਏ ਤੇ।
ਸਹੀ ਗੱਲ ਵਾ, ਕਿੰਨੀ ਗਰਮ ਹੋਈ ਹੁਣ ਜਾਂਦਿਆਂ ਹੀ ਸਾਡੇ ਨਾਲ ਕਿੱਦਾਂ ਬੋਲਣ ਡੈ ਪਈ।
ਦਵਿੰਦਰ, ਅਗਲੀ ਨੇ ਪੁੱਤ ਵਿਆਹਿਆ, ਉਹਦਾ ਇਰਾਦਾ ਮੇਰੀ ਨੂੰਹ ਰਾਣੀ ਮੇਰੇ ਕੰਮ ਕਰੂਗੀ, ਭਾਵੇਂ ਸਾਨੂੰ ਮੰਜੇ ਤੇ ਬੈਠਿਆਂ ਮਿਲਣਗੀਆਂ।
ਹਾਂਜੀ, ਇਹ ਤੇ ਹੈ। ਹਾਂਜੀ ਹਾਂਜੀ।
ਤੇ ਰਾਣੀ ਦਾ ਵੀ ਫਰਜ਼ ਬਣਦਾ ਸੀ, ਚੱਲ ਦੋ ਚਾਰ ਦਿਨ ਰਹਿੰਦੀ, ਫੇਰ ਇੱਕ ਵਾਰ ਫੇਰੇ ਮਾਰ ਜਾਂਦੀ ਵਿੱਚ ਤੇ ਫੇਰ ਚਲੀ ਜਾਂਦੀ।
ਫੇਰ ਆ ਜਾਂਦੀ। ਉਹਨੇ ਤਾਂ ਮ- ਅਹ ਫੁੱਫੜ ਜੀ, ਜਦੋਂ ਮਨਪ੍ਰੀਤ ਨੂੰ ਕਿਤੇ ਆਹ ਕੰਮ ਕਰਵਾਉਂਦੀ ਤਾਂ ਉਹਨੂੰ ਗੁੱਸੇ ਹੁੰਦੀ ਰਹਿੰਦੀ ਹੈ। ਮੈਨੂੰ ਪਤਾ ਜਿੱਦਾਂ ਮੇਰੀ ਭੈਣ ਉੱਥੇ ਕੱਟਣ ਡਈ ਹੁਣ।
ਅੱਛਾ ਅੱਛਾ।
ਹਾਏ ਵੇਲਾ।
ਹਾਂ, ਮੈਨੂੰ ਤਾਂ ਪਤਾ ਆ ਰਾਣੀ ਦਾ, ਮੈਂ ਤਾਂ ਹੀ ਮਾ- ਭੂਆ ਜੀ ਕਲਪਦੀ ਹੁੰਦੀ ਸੀਗੀ, ਫਿਰ ਉਹ ਕਹਿੰਦੀ ਆ ਕਿ ਤੂੰ ਮੇਰੀ ਸੱਸ ਨਾਲ ਗੱਲਾਂ ਕਰਦੀ।
ਹਾਂ,
ਮੈਂ ਗੱਲਾਂ ਨਹੀਂ ਕਰਦੀ, ਉਹ ਵਿਚਾਰੀ ਤਾਂ ਮੇਰੇ ਕੋਲ ਦੁੱਖੜੇ ਏਦਾਂ ਹੀ ਰੋਂਦੀ ਰਹਿੰਦੀ ਆ।
ਉਹ ਤਰ੍ਹਾਂ ਇੱਕ ਗੱਲ ਹੈਗੀ, ਹੁਣ ਆ ਹੁਣ ਤੁਰਨ ਲੱਗਿਆ ਥੋੜੀ ਨਰਮ ਹੋਈ ਆ, ਹੁਣ ਆਂਦੀ ਆ ਵੀ ਛੱਡ ਜਿਓ ਹਨਾ।
ਹਾਂਜੀ ਹਾਂਜੀ। ਹੂੰ। ਚਲੋ ਸ਼ੁਕਰ ਆ
ਨਰਮ ਤੇ ਹੋਈ ਆ, ਕੀ ਪਤਾ।
ਇਹਨਾਂ ਤਿੰਨਾਂ
ਕਿਤੇ ਜੇ ਰਾਣੀ ਘਰ ਆ ਜੂਗੀ ਨਾ ਤਾਂ ਕਿਤੇ ਮੇਰੀ ਭੈਣ ਵੀ ਵਸ ਜੂਗੀ।
ਉਹ ਤਰ੍ਹਾਂ ਮੁਖਤਾਰ ਦੀ ਕੋਈ ਵੀ ਗਲਤੀ ਨਹੀਂ ਗੀ ਹੈਗੀ, ਇਹੋ ਹੀ ਮਾਤਾ ਹੀ ਉਹਨੂੰ ਚੁੱਕਦੀ ਚੁਕਾਉਂਦੀ ਆ ਤੇ ਤਾਂ ਹੀ ਕੋਈ ਗੱਲ ਉਹ ਕਰਦਾ ਮੁੰਡਾ।
ਹਾਂਜੀ ਹਾਂਜੀ। ਹੂੰ। ਹਾਂਜੀ।
ਤੇ ਜੇ ਉਹ ਆਪੇ ਆਪਣੇ ਮੁੰਡੇ ਨੂੰ ਸਮਝਾਊਗੀ ਨਾ ਤੇ ਕੋਈ ਗੱਲ ਨਹੀਂ ਹੋਣੀ, ਵੇਖ ਲਈ।
ਨਾਲੇ ਉਹਨੇ ਆਪਾਂ ਨੂੰ ਮੁਖਤਿਆਰ ਨੇ ਵੀ ਕਦੀ ਫੋਨ ਕਰਕੇ ਕੋਈ ਚੰਗੀ ਮਾੜੀ ਕੀਤੀ ਨੀ ਗੀ ਹਨਾ।
ਨਾ ਨਾ ਨਾ, ਉਹ ਬੰਦਾ ਬਹੁਤ ਚੰਗਾ ਵਾ।
ਨਾਲੇ ਤਲਾਕ ਤੇ ਮੁਖਤਿਆਰ ਨੇ ਲੈਣਾ ਆ, ਇਹਨਾਂ ਨੇ ਥੋੜੀ ਲੈਣਾ ਆ।
ਕੋਈ ਹੁਣ ਮ- ਕੀ ਪਤਾ ਉਹਨੇ ਆਖਿਆ ਵੀ ਹੈ ਕਿ ਨਹੀਂ, ਆਪੇ ਹੀ ਆਖੀ ਜਾਂਦੀ ਹੈ, ਕੋਲੇ ਉਹ ਆਖੀ ਜਾਂਦੀ।
ਆਹੋ, ਕੋਲੋਂ ਹੀ ਕਹੀ ਜਾਂਦੇ ਆ ਹੁਣ ਆਪੇ, ਹੁਣ ਆਪਾਂ ਕਿਹਾ ਵਾ ਤੇ ਹੁਣ ਕਹਿੰਦੇ ਹੀ ਆ ਚਲੋ ਛੱਡ ਜਾਓ।
ਆਹ
ਤੇ ਜੇ ਹੁਣ ਰਾਣੀ ਏਦਾਂ ਹੀ ਕਰਦੀ ਰਹੂਗੀ ਤੇ ਇਹਨੇ ਕਿਸੇ ਪਾਸੇ ਵੀ ਨਹੀਂ ਟਿਕਣਾ, ਫਿਰ ਇਹਨੇ ਉੱਥੇ ਕਿਹੜਾ ਟਿਕਣਾ ਵਾ।
ਹੂੰ। ਉੱਥੇ ਨੀ ਟਿਕਣਾ, ਮੈਨੂੰ ਤੇ ਇਹ ਫਿਕਰ ਪਈ ਉਹ ਮਨਪ੍ਰੀਤ ਨੂੰ ਟਿਕਣ ਦੇਵੇ।
ਉਹ ਤੇ ਗੱਲ, ਨਾ ਟਿਕਣਾ ਨਾ ਟਿਕਣ ਦੇਣਾ।
ਮੈਨੂੰ ਤਾਂ ਇਹ ਆ ਕਿ ਆ ਜਾਵੇ ਹੁਣ ਇੱਥੇ।
ਇੱਕ ਗੱਲ ਹੋਰ ਵਾ, ਚਲੋ ਉਹ ਇਹ ਤੇ ਹੈਗੀ ਨਨਾਣ ਆ, ਮਰਾਣੀ ਆਵੇ ਆਪਣੇ ਘਰ ਤੇ ਮਨਪ੍ਰੀਤ ਆਵੇ ਆਪਣੇ ਘਰ ਰਾਜੀ ਬਾਜੀ, ਤੇ ਗੱਲ ਹੀ ਕੋਈ ਨਹੀਂ, ਕੋਈ ਲੜਾਈ ਨਹੀਂ ਹੁੰਦੀ, ਕੁਛ ਨਹੀਂ ਹੋਣਾ।
ਹਾਂਜੀ। ਹਾਂਜੀ। ਹਾਂਜੀ, ਉਹ ਕੁੜੀ ਤਾਂ ਵਿਚਾਰੀ ਭੋਲੀ, ਉਹ ਨੀ ਕੁਛ ਵੀ ਕਹਿੰਦੀ ਹੈਗੀ, ਰਾਣੀ ਨੂੰ ਨੀ ਕਿਤੇ ਹੈਗੀ ਟਿਕਾਈ, ਫਿਰ ਹੁਣ ਕੀ ਕਰੀਏ ਫੁੱਫੜ ਜੀ।
ਕੋਈ ਨਹੀਂ, ਰਾਣੀ ਨੂੰ ਇੱਕ ਗੱਲ ਹੈਗੀ ਆ, ਮੱਛੀਆਂ ਦੇ ਨਾ ਪੱਥਰ ਚੱਟ ਕੇ ਮੁੜਦੀ ਆ, ਹੁਣ ਉਹਨੂੰ ਠੋਕਰ ਲੱਗ ਗਈ ਰਾਣੀ ਨੂੰ, ਹੁਣ ਰਹੂਗੀ, ਹੁਣ ਨਹੀਂ ਕੋਈ ਗੱਲ ਕਰੂਗੀ।
ਹਾਂ। ਹਾਂਜੀ।
ਨਹੀਂ, ਹੁਣ ਅਸੀਂ ਤਾਂ ਉਹਨੂੰ ਰਾਣੀ ਨੂੰ ਜਦੋਂ ਕਰਦੇ ਆ ਗੱਲ ਤੇ ਰਾਣੀ ਸਾਨੂੰ ਕਿੱਦਾਂ ਉੱਡ ਉੱਡ ਪੈਂਦੀ ਗਾੜੀਆਂ।
ਪੈਂਦੀ ਹਾਂਜੀ।
ਤੇ ਮੈਂ ਤਾਂ ਆਨੀ ਆ ਵੀ ਹੁਣ ਸਾਰੇ ਜਾਣੇ ਬਹਿ ਕੇ ਰਾਣੀ ਨੂੰ ਸਮਝਾਈਏ ਇੱਕ ਵਾਰ।
ਨਹੀਂ, ਇੱਕ ਵਾਰੀ ਤੁਹਾਨੂੰ ਸਮਝਾ ਕੇ ਹੀ ਭੇਜਾਂਗੇ, ਫਿਰ ਕੱਲ ਨੂੰ ਆ ਕੇ ਫੇਰ ਏਦਾਂ ਕੀਤੀ, ਹੁਣ ਤੇ ਆਪਾਂ ਹੱਥ ਪੱਲਾ ਜੋੜਿਆ ਤੇ ਉਹ ਮੰਨ ਗਏ, ਤੇ ਫਿਰ ਕੱਲ ਥੋੜੀ ਅਗਲਿਆਂ ਨੇ ਮੰਨਣਾ ਜਦੋਂ ਉਹਨਾਂ ਕਹਿਣਾ।
ਹਾਂ, ਇੱਕ ਵਾਰ ਮੰਨ ਗਏ ਆ।
ਬਾਕੀ ਇਹ ਹੈ ਨਾ, ਮੁੜ ਕੇ ਹੁਣ ਮਨਜੋਤ ਵੀ ਵਿਚਾਰਾ ਇਕੱਲਾ ਕੀ ਕਰੂਗਾ, ਪਰ ਇਹ ਪੰਚਾਇਤਾਂ ਦੇ ਵਿੱਚ ਲਿਆਉਣੀਆਂ ਗੱਲਾਂ ਕਰਨੀਆਂ ਸੁਣਨੀਆਂ, ਉਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ, ਪਰ ਇਹ
ਕੀ ਕਰੇ, ਹਾਂ। ਹਾਂਜੀ। ਹਾਂਜੀ ਹਾਂਜੀ।
ਪਤਾ ਕੀ ਕਰਦੇ ਆ ਹੁਣ ਤੇ ਨਾ, ਹੁਣ ਸਾਡੇ ਕੋਲ ਤੇ ਘਰ ਹੀ ਮਸਾਂ ਜਾਇਆ ਜਾਣਾ ਵਾ, ਕਿਉਂਕਿ
ਪੰਚਾਇਤ ਦੇ ਵਿੱਚ ਜਿਹੜੀ ਗੱਲ ਹੁੰਦੀ ਨਾ ਉਹ ਫਿਰ
ਹਾਂ।
ਤੁਹਾਡੇ ਡੋਕੇ ਦਾ ਵੇਲਾ ਹੋ ਜਾਣਾ, ਤੇ ਕੱਲ ਨੂੰ ਫਿਰ ਅਸੀਂ ਆਵਾਂਗੇ, ਤੇ ਤੂੰ ਆਪਣੀ ਬੁਟੀਕ ਤੇ ਨਾ ਜਾਵੀਂ।
ਹਾਂਜੀ ਹਾਂਜੀ। ਨਹੀਂ, ਕੱਲ ਫਿਰ ਮੈਂ ਰਹਿ ਲੂੰਗੀ ਨਾ, ਛੁੱਟੀ ਕਰ ਲਾਂਗੇ ਬੁਟੀਕ ਤੋਂ ਵੀ।
ਆਹੋ, ਤੇ ਭਲਕੇ ਉਹਨੂੰ ਸਮਝਾਈਏ ਸਮਝੂਈਏ ਤੇ ਪਰਸੋਂ ਫਿਰ ਉਹਨੂੰ ਛੱਡ ਕੇ ਜਾਵਾਂਗੇ।
ਹਮ, ਹਾਂਜੀ, ਛੱਡ ਕੇ ਜਾਂਦੇ ਆ ਨਾਲ।
ਆਹ ਏਦਾਂ ਏਦਾਂ ਹੀ ਕਰ ਲਓ, ਏਦਾਂ ਹੀ ਏਦਾਂ ਹੀ।
ਆਹੋ, ਚਲੋ ਫਿਰ ਆ ਜਾ, ਤੈਨੂੰ ਲੈ ਚੱਲੀਏ ਆਪਣੇ ਪਿੰਡ ਨੂੰ।
ਆਹ
ਨਹੀਂ ਬਸ ਹੁਣ ਭੂਆ ਜੀ ਲੇਟ ਹੋ ਜਾਣਾ ਜ਼ਿਆਦਾ।
ਅੱਛਾ।
ਹਾਂ, ਚੱਲ ਕੋਈ ਨੀ, ਘਰ ਜਾ ਕੇ ਸਾਨੂੰ ਫੋਨ ਕਰਦੀ ਵੀ ਮੈਂ ਪਹੁੰਚ ਗਈ ਆ ਘਰ।
ਹਾਂਜੀ, ਠੀਕ ਆ ਭੂਆ ਜੀ, ਧਿਆਨ ਨਾਲ ਜਾਇਓ ਤੁਸੀਂ।
ਹਾਂ ਚੰ ਹਾਂ ਚੰਗਾ ਪੁੱਤ।
ਹੋ ਗਈ ਤਿਆਰ?
ਹਾਂਜੀ।
ਆਹ ਲਾਉਣਾ ਜ਼ਰੂਰੀ ਆ?
ਤੇ ਹੋਰ ਸੁਹਾਗ ਦੀ ਨਿਸ਼ਾਨੀ ਹੁੰਦੀ ਆ।
ਤੇ ਦੀਦੀ ਕਹੇ ਨਹੀਂ ਕਾਟ ਘਰੋਂ ਆ ਕੇ ਲੈ ਆ।
ਆਹ ਕਾਲਾ ਟਿੱਕਾ ਲਾਉਣਾ ਕਿਤੇ ਮੈਂ ਬਹੁਤ ਸੋਹਣੀ ਲੱਗਣ ਡਈ ਆਂ।
ਤੂੰ ਝੂਠ ਬੋਲਣ ਦੀ ਭੈਣ ਮੇਰੀ।
ਝੂਠ ਹੀ ਬੋਲਦੇ ਆ।
ਹੱਦ ਹੋ ਗਈ ਤੇਰੇ ਵਾਲੀ, ਕੀ ਕਹਿਣ ਡਈ ਤੂੰ?
ਪਹਿਲਾਂ ਮੈਨੂੰ ਉਹ ਕੁਛ ਹੋਰ ਕਹਿਣ ਡੇ ਸੀਗੇ, ਜਦੋਂ ਤੁਸੀਂ ਆ ਗਏ ਫਿਰ ਕਹਿਣ ਡੇ ਪਏ ਬੜੀ ਸੋਹਣੀ ਲੱਗਣ ਦੀ, ਬੜੀ ਸੋਹਣੀ ਲੱਗਣ ਡਈ ਆ। ਮੈਂ ਤੇ ਹੈਰਾਨ ਪਰੇਸ਼ਾਨ ਵਾਂ ਕਿ ਮੈਨੂੰ ਕੁਛ ਕਹਿੰਦੇ, ਤੁਹਾਨੂੰ ਕੁਛ ਕਹਿੰਦੇ ਆ।
ਯਾਰ ਅਜੇ ਵਿਆਹ ਨੂੰ ਚਾਰ ਦਿਨ ਨਹੀਂ ਹੋ ਗਏ, ਤੂੰ ਗੱਲਾਂ ਗੱਲਾਂ ਲਾਣਾ ਕਰਨ ਡਿਆ ਪਈ ਆਂ।
ਤੇ ਮੈਨੂੰ ਮੇਰੇ ਵੀ ਅਰਮਾਨ ਵਿੱਚ ਹੀ ਰਹਿਣ ਡੇ ਆ, ਉਹ ਸਾਨੂੰ ਡਬਲ ਕ੍ਰਾਸ ਕਰਨ ਡੇ ਆ ਦੀਦੀ।
ਕਿੱਦਾਂ ਕਰਾਸ ਕਰਨ ਡਈ ਯਾਰ? ਉਹ ਆਪਣਾ ਘਰ ਵਾ ਸਾਡੇ ਇੱਥੇ, ਮੇਰਾ ਘਰ ਵਸਾਉਣ ਡਈ ਆ, ਤੂੰ ਇਲਜ਼ਾਮ ਲਾਈ ਜਾਣ ਡਈ ਉੱਤੇ।
ਦੇਖ ਮੇਰੇ ਖਿਲਾਫ ਕਿੱਦਾਂ ਲੱਗੀ ਆ ਮੰਨੇ ਨੂੰ ਭੜਕਾਉਣ।
ਪਰ ਮਨਜੋਤ, ਮੇਰੀ ਗੱਲ ਸੁਣ ਲਓ ਤੁਸੀਂ। ਦੀਦੀ ਜਦੋਂ ਤੁਸੀਂ ਆਉਂਦੇ ਆ ਨਾ, ਤੇ ਦੀਦੀ ਮੇਰੇ ਨਾਲ ਬੜੇ ਮਤਲਬ ਪਿਆਰ ਨਾਲ ਬੋਲਣ ਲੱਗ ਜਾਂਦੇ ਆ, ਕਿੱਦਾਂ ਕਹਿੰਦੇ ਕਾਲਾ ਟਿੱਕਾ ਲਾ ਲਾ, ਏਦਾਂ ਓਦਾਂ ਕਰ। ਤੇ ਪਹਿਲਾਂ ਮੇਰੇ ਮੈਨੂੰ ਉਹ ਜਿਹੜੇ ਹੋਰ ਤਰੀਕੇ ਨਾਲ ਬੋਲਣ ਡੇ ਸੀਗੇ।
ਇਹ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਕਰਦਾ ਪਿਆਰ ਤੇ ਤੇਰੇ ਨਾਲ ਕਰਾਇਆ ਵਿਆਹ, ਤੂੰ ਮੈਨੂੰ ਭੜਕਾਉਣ ਡਈ ਆਪਣੀ ਭੈਣ ਦੇ ਖਿਲਾਫ ਮੇਰੀ ਦੇ।
ਮਨਜੋਤ, ਮੈਂ ਭੜਕਾਉਣ ਨਹੀਂ ਨਹੀਂ ਮੈਂ ਤੁਹਾਨੂੰ ਸੱਚਾਈ ਦੱਸਣ ਡਈ ਆ, ਵਿਸ਼ਵਾਸ ਕਰੋ ਮੇਰੇ ਤੇ।
ਮੇਰਾ ਮਾਂ ਪਿਓ ਵੀ ਉਹੋ ਹੀ ਆ ਜਿਹਨੇ ਆਪਣਾ ਆਪ ਘਰ ਬਰਬਾਦ ਕਰਨ ਲਈ ਆਪਣਾ ਮੇਰੇ ਕਰਕੇ, ਉਹ ਤੇ ਮੈਂ ਵਿਸ਼ਵਾਸ ਨਾ ਕਰਾਂ, ਤੇਰੇ ਤੇ ਕਰ ਲਾਂ।
ਤੇ ਘਰ ਕਾਹਤੋਂ ਬਰਬਾਦ ਕਰਨਾ? ਉਹਨਾਂ ਨੂੰ ਕਹਿ ਚੱਲ ਜਾਓ, ਤੇ ਮੈਂ ਹੈਗੀ ਆ ਨਾ ਘਰ ਸਾਂਭਣ ਨੂੰ।
ਅਜੇ ਤੂੰ ਕੱਲ ਆਈ, ਤੂੰ ਕੱਢ ਵੀ ਦੇ।
ਕੱਢਣ ਦੀ ਗੱਲ ਵਾ, ਆਪਣੇ ਘਰ ਹੀ ਜਾਣਾ ਉਹਨਾਂ ਨੇ।
ਉਹ ਉੱਥੇ ਗੱਲਬਾਤ ਚੱਲਣ ਡਈ ਆ, ਏਦਾਂ ਕਹਿੰਦਾ ਚੱਲ ਜਾ ਤੂੰ।
ਤੁਸੀਂ ਤੇ ਰੌਲਾ ਹੀ ਪਾਤਾ ਵਾ ਗੱਲ ਦਾ। ਹੁਣ ਉਹ ਦੀਦੀ ਸੁਣੇ ਤੇ ਫਿਰ ਕੀ ਕਵੇ ਉਹ?
ਇੰਨੇ ਚਿਰ ਦੀ ਮੈਂ ਵੀ ਇੱਥੇ ਰਹਿ ਕੇ ਮੰਨੇ ਨੂੰ ਇੰਨਾ ਮੈਂ ਵਿਸ਼ਵਾਸ ਦਵਾਇਆ ਆਪਣੇ ਤੇ ਕਿ ਮੈਂ ਆਪਣਾ ਘਰ ਖਰਾਬ ਕਰ ਲਿਆ ਤੇਰੇ ਕਰਕੇ। ਤੇ ਹੁਣ ਇੰਨੀ ਛੇਤੀ ਤੇ ਮੈਂ ਵੀ ਨਹੀਂ ਹਾਰ ਮੰਨਣ ਵਾਲੀ ਕਿ ਮੰਨੇ ਦਾ ਇਹ 'ਤੇ ਵਿਸ਼ਵਾਸ ਬਣ ਜੇ। ਕੋਈ ਨਹੀਂ, ਜਿੰਨੀਆਂ ਮਰਜ਼ੀ ਤੂੰ ਦੱਸ ਲੈ, ਮੈਂ ਵੀ ਮੰਨੇ ਨੂੰ ਤੇਰੇ ਵੱਲ ਤੇ ਨਹੀਂ ਹੋਣ ਦਿੰਦੀ। ਵਿਸ਼ਵਾਸ ਤੇ ਮੰਨੇ ਨੂੰ ਮੇਰੇ ਤੇ ਅੱਗੇ ਹੀ ਬੜਾ, ਪਰ ਹੋਰ ਕਿੱਦਾਂ ਮਜ਼ਬੂਤ ਕਰਨਾ ਮੰਨੇ ਨੂੰ, ਇਹ ਮੈਨੂੰ ਪਤਾ।
ਤੇਰੇ ਦਿਲ ਨੂੰ ਠੇਸ ਪਹੁੰਚਣ ਡਈ ਆ ਕਿ ਤੂੰ ਕੀ ਬੋਲਣ ਡਈ, ਪਹਿਲਾਂ ਵਿਆਹ ਤੋਂ ਗੱਲਾਂ ਕੀ ਗੱਲਾਂ ਕੀਤੀਆਂ ਤੇ ਹੁਣ ਕੀ ਕਰਨ ਡਈ ਤੂੰ।
ਪਰ ਮੈਂ ਜੋ ਵੀ ਬੋਲਣ ਡਈ ਨਾ, ਮੈਂ ਸੱਚ ਹੀ ਬੋਲਣ ਡਈ। ਮੈਂ ਤੁਹਾਡੇ ਘਰ ਦਾ ਵਿਵਹਾਰ ਵੇਖ ਕੇ ਫੇਰ ਹੀ ਬੋਲਿਆ ਵਾ, ਓਦਾਂ ਨਹੀਂ ਬੋਲਿਆ।
ਤੂੰ ਪਹਿਲਾਂ ਵੀ ਇੱਥੇ ਰਹਿੰਦੀ ਰਹੀ ਆ, ਪਹਿਲਾਂ ਵਿਆਹ ਨੂੰ ਕੀ ਹੋਇਆ ਸੀ?
ਤੇ ਦੀਦੀ ਪਹਿਲਾਂ ਕਿਹੜੇ ਮੈਨੂੰ ਚੰਗਾ ਸਮਝਦੇ ਸੀਗੇ?
ਜੇ ਚੰਗਾ ਨਹੀਂ ਹਮ ਤੇ ਵਿਆਹ ਨਾ ਕਰਤਾ ਅੱਡ।
ਵਿਆਹ ਤੇ ਹੋ ਗਿਆ ਜ਼ੋਰ ਜ਼ਬਰਦਸਤੀ, ਭੂਆ ਦੀ ਚੱਲ ਗਈ ਆ, ਹੋਰ ਕੁਛ ਨਹੀਂ ਆ।
ਮੈਂ ਨਹੀਂ ਜਾਣਾ ਹੁਣ, ਮੇਰਾ ਮੂਡ ਹੀ ਖਰਾਬ ਕਰਤਾ ਤੂੰ ਸਾਰਾ। ਮੈਂ ਕਿੰਨੇ ਚਾਅ ਨਾਲ ਇਹਨੂੰ ਖੜਨ ਡਿਆ ਤੇ ਗਾੜੀਆਂ ਹੋਰ ਗੱਲਾਂ ਡੈ ਵੀ ਸੁਣਾਉਣ ਮੇਰੀ ਭੈਣ ਦੇ ਖਿਲਾਫ।
ਮਨਜੋਤ ਤੇ ਆਪਣੀ ਭੈਣ ਤੇ ਅੰਨ੍ਹਾ ਵਿਸ਼ਵਾਸ ਕਰਨ ਡਿਆ ਵਾ। ਮੇਰੀ ਗੱਲ ਤੇ ਮਾਸਾ ਜਿੰਨਾ ਯਕੀਨ ਨਹੀਂ ਕਰਨ ਡੇ। ਮੈਂ ਦੱਸ ਕਿਹੜਾ ਝੂਠ ਬੋਲਣ ਡਈ ਆ? ਜੇ ਦੀਦੀ ਏਦਾਂ ਮੇਰੇ ਨਾਲ ਕਰਨ ਡੇ ਆ ਤੇ ਫੇਰ ਹੀ ਮੈਂ ਕਹਿਣ ਡਈ ਆ।
ਤੇ ਪਿੰਦਰ ਨੂੰ ਤੇ ਮੈਂ ਜਿਹੜਾ ਮਿਲਦੀ ਆ ਨਾ ਕਿ ਤੂੰ ਜਿਹੜੀ ਉਹਨੂੰ ਤੇਜ਼ ਬਣਾਉਣ ਡਈ ਆ ਨਾ, ਪਿੰਦਰ ਨੂੰ ਵੀ ਮੈਂ ਮਿਲਦੀ ਆ ਇੱਕ ਵਾਰੀ, ਉਹਨੂੰ ਮੈਂ ਦੱਸਦੀ ਆ ਕਿ ਤੇਰੀ ਵੀ ਨਹੀਂ ਹੁਣ ਮੈਂ ਚੱਲਣ ਦੇਣੀ ਇੱਥੇ। ਇਹ ਜਿਹੜੀ ਬਹੁਤੀ ਬਣੀ ਫਿਰਦੀ ਆ, ਲਿਆ ਕੇ ਤੇ ਇਹਨੂੰ ਆ ਗਈ ਆ ਨਾ ਇੱਥੇ, ਤੇ ਹੁਣ ਪਿੰਦਰ ਨੂੰ ਵੀ ਦੱਸਦੀ ਆ ਮੈਂ ਕਿ ਤੂੰ ਬਹੁਤੀਆਂ ਚਲਾਕੀਆਂ ਨਾ ਉਹਨੂੰ ਕਰਨੀਆਂ ਦੱਸ, ਆਪਣੇ ਘਰ ਤੱਕ ਹੀ ਮਤਲਬ ਰੱਖ ਤੇ ਮੇਰੇ ਭਰਾ ਨੂੰ ਮੇਰੇ ਖਿਲਾਫ ਨਾ ਕਰ। ਤੁਸੀਂ ਜਿਹੜੀਆਂ ਦੋਨੇ ਰਲ ਗਈਆਂ ਤੇ ਮੇਰੇ ਖਿਲਾਫ ਕਰਨ ਡੀਆਂ ਦੋਵੇਂ ਜਣੀਆਂ ਰਲ ਕੇ। ਮੰਨੇ ਨੂੰ ਤੇ ਮੈਂ ਸਮਝਾ ਹੀ ਲਵਾਂਗੀ।
ਤੇ ਉਹਨੂੰ ਭਲਾ।
ਦੀਦੀ, ਤੁਹਾਨੂੰ ਮੇਰੇ ਨਾਲ ਕੋਈ ਪ੍ਰੋਬਲਮ ਆ? ਤੁਸੀਂ ਮੇਰੇ ਵੱਲ ਘੂਰਦੇ ਹੀ ਰਹਿੰਦੇ ਜੇ ਹਮੇਸ਼ਾ।
ਹਾਂ।
ਮੈਨੂੰ ਤਾਂ ਵੇਖ ਲਓ, ਹੁਣ ਦੀਦੀ ਨੂੰ ਪੁੱਛ ਹੀ ਲਓ।
ਤੇ ਕੀ ਗੱਲ ਹੋ ਗਈ ਦੀਦੀ, ਕੀ ਗੱਲ ਹੋਈ?
ਮੈਂ ਕਿਹਾ ਤੂੰ ਤਿਆਰ ਹੋਈ ਸੋਹਣੀ ਲੱਗਦੀ ਆ। ਮੈਨੂੰ ਪਹਿਲਾਂ ਵੀ ਕਿਹਾ ਸੀ ਕਾਲਾ ਟਿੱਕਾ ਲਾ, ਤੇ ਹੁਣ ਵੀ ਤਿਆਰ ਹੋਈ ਸੋਹਣੀ ਲੱਗਣ ਡਈ ਆ ਤੇ ਕਾਲਾ ਟਿੱਕਾ ਫੇਰ ਨੀ ਇਹਨੇ ਲਾਇਆ।
ਦੀਦੀ, ਇਹਨੂੰ ਤੇ ਯਕੀਨ ਹੀ ਹੈ ਨਹੀਂ ਹਟਦੇ ਕਿ ਸੋਹਣੀ ਆ। ਇਹਨੂੰ ਕਿੰਨੀ ਵਾਰ ਕਿਹਾ ਕਿ ਸੋਹਣੀ ਲੱਗਦੀ ਹੈ, ਸੋਹਣੀ ਲੱਗਦੀ ਆ, ਇਹ ਗੱਲ ਮੰਨਦੀ ਨਹੀਂ।
ਪਰ ਦੀਦੀ ਮੇਰੇ ਵੱਲ ਘੂਰੀਆਂ ਪਾ ਪਾ ਵੇਖਣ ਡੇ ਸੀਗੇ, ਘੂਰੀ ਪਾਉਣ ਦਾ ਕੀ ਮਤਲਬ ਹੈ?
ਮਨਪ੍ਰੀਤ, ਗੱਲ ਸੁਣ ਲੈ ਮੇਰੀ ਗੱਲ। ਅੱਗੇ ਤੂੰ ਮੈਨੂੰ ਕਹਿਣ ਡਈ, ਹੁਣ ਭੈਣ ਦੇ ਮੂੰਹ ਤੇ ਕਹਿਣ ਡਿਆ ਵੀ।
ਜੋ ਸੱਚ ਵਾ ਉਹੀ ਤੇ ਕਹਿਣ ਡਈ ਆ, ਦੀਦੀ ਵੇਖਣ ਡੇ ਸੀ ਮੇਰੇ ਵੱਲ ਘੂਰੀਆਂ ਪਾ ਪਾ ਕੇ।
ਹੱਦ ਹੋ ਗਈ ਤੇਰੇ ਵਾਲੀ, ਤੇਰੇ ਨਾਲ ਵੇਖ ਨਹੀਂ ਸਕਦੀ ਉਹ।
ਮਨਪ੍ਰੀਤ, ਮੈਂ ਕਿੱਦਾਂ ਤੇਰੇ ਵੱਲ ਦੇਖਣ ਡਈ ਸੀ? ਮੈਂ ਤੇ ਤੇਰੇ ਵੱਲ ਦੇਖਣ ਡਈ ਕਿ ਸੋਹਣੀ ਲੱਗਣ ਡਈ ਆ ਤੂੰ। ਮੈਂ ਕਿੱਦਾਂ ਦੇਖਿਆ ਤੇਰੇ ਵੱਲ ਗਲਤ ਤੇ?
ਉਹਨੇ ਇੱਕ ਵਾਰੀ ਮੈਨੂੰ ਕਿਹਾ ਕਿ ਨਾ ਵਿਆਹ ਕਰਾ ਨਾ ਕਰਾ, ਜੋ ਤੇਰੀ ਪਸੰਦ ਕਰ ਵਾਲਾ। ਜੇ ਉਹ ਏਦਾਂ ਚਾਹੁੰਦੀ ਤਾਂ ਉਹ ਹੁੰਦਾ ਹੀ ਵਿਆਹ ਦਾ।
ਚੱਲ ਜਾ ਕੱਜਲ ਲੈ ਕੇ ਆ, ਮੈਂ ਲਾਵਾਂ ਤੇਰੇ ਕਾਲਾ ਟਿੱਕਾ, ਮੈਂ ਆਪ ਹੀ ਲਾ ਦਿੰਨੀ ਆ।
ਭੈਣ, ਪਤਾ ਨੀ ਕੀ ਇਹਨੂੰ ਹੋ ਗਿਆ ਵਾ।
ਮਨਜੋਤ, ਮੈਂ ਤੈਨੂੰ ਪਹਿਲੇ ਵੀ ਕਹਿਣਾ ਸੀ, ਇਹ ਪਿੰਦਰ ਵੱਲ ਕੱਲ ਵੀ ਗਈ ਸੀ ਨਾ, ਤੇ ਇਹ ਬਸ ਉਹਦਾ ਹੀ ਅਸਰ ਹੈ। ਜਿੱਦਾਂ ਦੀ ਸੰਗਤ ਉਦਾਂ ਦਾ ਹੀ ਨਾ, ਇਹਨੂੰ ਦੱਸਦੀ ਆ ਸੰਗਤ ਦੀ ਉਦਾਂ ਦੀ ਰੰਗਤ, ਇਹ ਉਹਦਾ ਹੀ ਅਸਰ ਹੋਣ ਡਿਆ।
ਗੱਲ ਤਾਂ ਸਹੀ ਆ ਭੈਣ ਤੇਰੀ, ਪਰ ਕੀ ਕਰ ਸਕਦੇ ਆ, ਉਹ ਵੀ ਹੁਣ ਭਾਬੀ ਲੱਗਦੀ ਆ, ਉਹਨੂੰ ਨਹੀਂ ਰੋਕ ਸਕਦੇ। ਇਹਦੀ ਭੈਣ ਵਾ, ਇਹਨੂੰ ਨਹੀਂ ਡੱਕ ਸਕਦੇ।
ਪਰ ਦੀਦੀ ਨੇ ਤੇ ਮੈਨੂੰ ਕੁਛ ਕਿਹਾ ਹੀ ਨਹੀਂ।
ਤੇ ਤੇਰੇ ਮਨ 'ਚ ਕਿੱਦਾਂ ਖਿਆਲ ਆ ਗਏ?
ਮੈਨੂੰ ਤੇ ਬਸ ਦੀਦੀ ਦਾ ਐਟੀਟਿਊਡ ਨਹੀਂ ਪਸੰਦ ਹੈਗਾ।
ਤੇਰੇ ਹਿਸਾਬ ਨਾਲ ਚੱਲ ਜੀ ਹੋਣਾ ਸੀ।
ਮਨ ਮੰਨੇ ਇਹਦਾ ਮਤਲਬ ਇਹੀ ਹੈ ਕਿ ਮੈਂ ਇੱਥੋਂ ਚੱਲ ਜਾਵਾਂ।
ਉਹ ਨਹੀਂ ਭੈਣ, ਤੂੰ ਕਿੱਥੇ ਜਾਣਾ ਵਾ? ਤੂੰ ਤੈਨੂੰ ਕੱਲ ਹੀ ਜਾਣਾ ਵਾ।
ਨਹੀਂ ਨਹੀਂ, ਉਹ ਮਤਲਬ ਥੋੜਾ ਹੈਗਾ ਆ। ਤੁਸੀਂ ਹੁਣ ਜਿੱਦਾਂ ਸੰਦੀਪ ਨਾਲ ਗੱਲਾਂ ਕਰਨ ਡੇ ਸੀਗੇ, ਮੈਂ ਵੇਖਿਆ ਤੁਹਾਨੂੰ ਤੇ ਤੁਸੀਂ ਕਿੱਡੇ ਖੁਸ਼ ਸੀਗੇ। ਜਦੋਂ ਮੈਨੂੰ ਤਾਂ ਘਰੇ ਆਉਂਦੇ ਉਦੋਂ ਤੇ ਦੀਦੀ ਖੁਸ਼ ਹੀ ਨਹੀਂ ਹੁੰਦੇ, ਉਦੋਂ ਤੁਸੀਂ ਵੀ ਕਹਿ ਦਿੰਦੇ ਦੀਦੀ ਟੈਨਸ਼ਨ ਵਿੱਚ ਵਾ, ਭਾਜੀ ਨਹੀਂ ਫੋਨ ਕਰਦੇ, ਟੈਨਸ਼ਨ ਵਿੱਚ ਆ।
ਟੈਨਸ਼ਨ ਤੇ ਤੂੰ ਲੱਗਣੀ ਜਾਂ ਪਾਠ ਪੂਠ ਕਰ, ਬਾਬੇ ਦਾ ਨਾਂ ਲੈ ਤੇ ਦਿਮਾਗ ਚੋਂ ਲਾ ਲੱਥੇ ਭੂਤ ਭੱਜ ਜਾ।
ਇਹ ਮਨਜੋਤ ਬਸ ਮੇਰੇ ਤੇ ਤੇਰੇ ਵਿੱਚ ਨਾ, ਬਸ ਇਹ ਕਹਿੰਦੀ ਹੋ ਕਿ ਆਪਸ ਵਿੱਚ ਨਾ ਬੋਲਣ, ਇਹ ਇਹੋ ਹੀ ਚਾਹੁੰਦੀ ਹੈ।
ਭੈਣ, ਕੋਈ ਨਹੀਂ, ਉਦਾਂ ਦੀ ਕੋਈ ਗੱਲ ਹੈਗੀ, ਕੋਈ ਚੁੱਕਣਾ ਕਿ ਬੰਦਾ ਆ ਜਾਂਦਾ, ਵੀਰ ਪੰਚ ਹੋ ਜਾਂਦਾ ਵਾ। ਕੋਈ ਨੀ, ਚੰਗੀ ਸੁਭਾਅ ਦੀ। ਫੜਾ ਭੈਣ ਨੂੰ ਟਿੱਕਰ ਲਾ ਜਰੇ ਤੇ ਥੋੜੀ ਬਹੁਤੀ ਨਾ ਸੈਂਸ ਰੱਖਿਆ ਕਰ।
ਮਨਪ੍ਰੀਤ ਕੌਰੇ, ਤੂੰ ਕੀ ਸੋਚਦੀ ਆ ਕਿ ਪਾਣੀ ਵਿੱਚ ਡੰਡਾ ਮਾਰਿਆ ਪਾਣੀ ਅਲੱਗ ਹੋ ਜਾਂਦਾ? ਇਹ ਭੈਣ ਭਰਾ ਦਾ ਵਿਸ਼ਵਾਸ ਆ, ਇਹ ਕਦੇ ਵੀ ਟੁੱਟਣਾ ਨਹੀਂ ਆ। ਤੂੰ ਕੀ ਸੋਚਦੀ ਆ ਕਿ ਮੰਨੇ ਨੂੰ ਮੈਂ ਆਪਣੇ ਵੱਲ ਕਰ ਲਵਾਂਗੀ? ਇਹ ਕਦੀ ਨਹੀਂ ਹੋ ਸਕਦਾ, ਠੀਕ ਹੈ? ਇਹ ਇਹ ਗਲਤਫਹਿਮੀ ਆਪਣੇ ਮਨ ਵਿੱਚੋਂ ਕੱਢ ਦੇ ਕਿ ਮੈਂ ਮੰਨੇ ਦਾ ਵਿਸ਼ਵਾਸ ਤੋੜ ਦਾਂਗੀ, ਉਹਦੀ ਭੈਣ ਦੇ ਖਿਲਾਫ ਕਰ ਦਵਾਂਗੀ। ਇਹ ਨਾ ਕਦੇ ਵੀ ਸੋਚੀ ਕਿ ਇਦਾਂ ਹੋ ਜਾਵੇਗਾ।
ਹੋਣ ਨੂੰ ਤਾਂ ਹੁਣ ਬੜਾ ਕੁਛ ਹੋਏਗਾ ਦੀਦੀ। ਜਿਹੜਾ ਤੁਸੀਂ ਆਪਣੇ ਚਿਹਰੇ ਤੇ ਸ਼ਰੀਫੀ ਦਾ ਨਕਾਬ ਪਾਇਆ ਨਾ, ਉਹ ਉਤਰਦਿਆਂ ਟਾਈਮ ਨਹੀਂ ਲੱਗਣਾ ਹੁਣ।
ਚੱਲ ਨੀ ਇੱਥੇ ਬਾਹਰ ਗੇਟ ਅੱਗੇ ਮੰਜਾ ਡਾਹੀਏ, ਤੂੰ ਆ ਧੁੱਪ ਆਉਣ ਡਈ ਆ ਜਾ।
ਆਹੋ ਚਲੋ ਇੱਥੋਂ ਹੁਣ ਵਿਹੜੇ ਚ ਧੁੱਪ ਜਾਣ ਵਾਲੀ ਆ।
ਚੱਕ ਇੱਕ ਬੰਨੇ ਮੰਜਾ ਤੇ। ਇੱਥੇ ਕਿਤੇ ਡਾਹ ਨੀ, ਨਾਲੇ ਵਾ ਫੁੱਲਾਂ ਦੀ ਸਮੈਲ ਆਊਗੀ।
ਠਾਂ ਕਰ ਲਓ ਥੋੜੀ।
ਉੱਚਾ ਨੀਵਾਂ।
ਇੱਥੇ ਦੀਦੀ ਵਾਹਵਾ ਧੁੱਪ ਲੱਗੀ ਆ ਨਾ।
ਹਮ, ਉਹ ਤੇ ਹੈ, ਤਾਈਆਂ ਤਾਂ ਮੰਜੀ ਇੱਥੇ ਡਾਈ ਨੀ ਆ। ਉਹ ਕੌਣ ਆਉਣ ਡਈ ਨੀ? ਨੀ ਵੇਖਾਂ ਤੇ।
ਤੈਨੂੰ ਨੀ ਪਤਾ ਲੱਗਣ ਡਿਆ? ਉਹ ਤੇ ਪਿੰਦਰ ਦੀਦੀ ਆ, ਕੀ ਹੋ ਗਿਆ?
ਨੀ ਇਹਨੇ ਤਾਂ ਮੈਂ ਵੇਖ ਕੇ ਦੂਰੋਂ ਦੱਸਦਾ ਪਿੰਦਰ ਆਉਣ ਡਈ, ਪਰ ਮੈਨੂੰ ਤਾਂ ਬੜਾ ਡਰ ਹੀ ਬੜਾ ਆਉਂਦਾ ਜਿੱਦਣ ਦਾ ਮੈਨੂੰ ਫੜ ਕੇ ਇਹਨੇ ਨਿੰਬੂਆਂ ਚ ਘੁਮਾਇਆ। ਮੇਰਾ ਤੇ ਇਹਦੇ ਵੱਲ ਵੇਖਣ ਨੂੰ ਜੀ ਨੀ ਕਰਦਾ।
ਤਾਂ ਹੀ ਤੈਨੂੰ ਪਛਾਣ ਨੀ ਤੇ ਤਾਂ ਹੀ ਤੈਨੂੰ ਪਛਾਣ ਨੀ ਆਉਣ ਡਈ।
ਹੋਰ ਮੈਨੂੰ ਤਾਂ ਭੈਣਾ ਬਹੁਤ ਡਰ ਲੱਗਦਾ ਉਹਦੇ।
ਲੈ ਸੁੱਖਾਂ ਦੀ ਮੰਜੀ ਬਾਹਰ ਕੱਢ ਲਈ ਆ।
ਨਿੰਬੂ।
ਸੁੱਖ ਨਾਲ ਹੀ ਕੱਢੀ ਭਾਈ ਆ, ਦੁੱਖ ਨਾਲ ਥੋੜ੍ਹੀ ਕੱਢੀ।
ਹਾਏ ਹਾਏ।
ਬਸ ਵੀ ਕਰੋ।
ਕੀ ਹੋਇਆ, ਬੜਾ ਹਾਸਾ ਆਉਣ ਡਿਆ ਆ?
ਤੇਰੀ ਢਿੱਡ ਪੀੜ ਹੁੰਦੀ ਹੈ? ਅਸੀਂ ਆਪਣੇ ਘਰ ਹੱਸਣੇ, ਤੈਨੂੰ ਭਲਾ ਕੀ ਹੋ ਗਿਆ?
ਤੂੰ ਘਰ ਕਦੋਂ ਹੱਸਣ ਦੀ? ਤੂੰ ਤਾਂ ਬਾਹਰ ਹੱਸਣ ਡਈ ਆ।
ਮੈਂ ਜਿੱਥੇ ਮਰਜ਼ੀ ਹੱਸਾਂ, ਆਪਣੇ ਗੇਟ ਅੱਗੇ ਹੱਸਣ ਡਈ, ਤੈਨੂੰ
ਆ ਤੂੰ ਲੜਨ ਨੂੰ ਚੌਵੀ ਘੰਟੇ ਤਿਆਰ ਹੀ ਰਹਿੰਦੀ ਹਨਾ।
ਉਹ ਤੇਰੇ ਮੱਥੇ ਲੱਗਦਾ ਵੀ ਕੌਣ ਹੈ, ਜਾ ਭੈਣਾ ਆਪਣਾ ਕੰਮ ਕਰੋ ਜਾ ਕੇ।
ਤੇ ਮੈਂ ਨਹੀਂ ਕਰਨਾ ਕੰਮ, ਮੇਰਾ ਤੇਰੇ ਨਾਲ ਗੱਲਾਂ ਕਰਨ ਨੂੰ ਜੀ ਕਰਨ ਡਿਆ ਅੱਜ। ਤੈਨੂੰ ਇੱਕ ਗੱਲ ਦੱਸਣੀ ਸੀ ਮੈਂ।
ਤੇ ਅੱਜ ਕਿੱਧਰ ਹਾਏ ਨੀ ਸੱਚ, ਅੱਜ ਕਿੱਧਰੋਂ ਚੰਨ ਚੜ ਗਿਆ ਤੇਰਾ ਜਿਹੜਾ ਮੇਰੇ ਨਾਲ ਅੱਜ ਬੋਲ ਗੱਲ।
ਮੈਂ ਤੈਨੂੰ ਇੱਕ ਗੱਲ ਦੱਸਣ ਆਈ ਆ, ਗੱਲ ਨਹੀਂ ਸੁਣਨੀ?
ਕਿਹੜੀ ਗੱਲ?
ਤੇਰੇ ਕੰਮ ਦੀ ਗੱਲ ਆ।
ਦੱਸ। ਇੱਥੇ ਬਹਿ ਜਾ ਪੈਣ ਤੇ ਜਗ੍ਹਾ ਹੈ ਨੀ ਹੁਣ ਮੰਜੇ ਦੀ।
ਮੈਂ ਤੇ ਬਹਿ ਹੀ ਜਾਣਾ ਆ, ਤੈਨੂੰ ਹੀ ਮਹਿੰਗੀ ਪੈਣੀ ਆ ਜੇ ਪੈਂਦ ਟੁੱਟ ਗਈ ਤੇ ਫੇਰ।
ਤੇ ਲਿਆ ਦੀ।
ਲੈ ਲਿਆ ਕੇ ਕਾਹਤੋਂ ਦੇਣੀ, ਮੈਂ ਤਾਂ ਤੈਨੂੰ ਇੰਨੀ ਵਧੀਆ ਗੱਲ ਦੱਸਣੀ ਆ।
ਨੀ ਛੇਤੀ ਦੱਸ ਫੇਰ ਪਿੰਦਰੇ, ਮੇਰੇ ਇੱਥੇ ਵੀ ਕੁਛ ਹੋਣ ਡਿਆ ਈ ਤੇ ਇੱਧਰ ਵੀ ਕੁਛ ਹੋਣ ਡਿਆ। ਛੇਤੀ ਦੱਸ, ਮੇਰੇ ਢਿੱਡ ਚ ਕਾਉ ਮਾਉ ਕਾਉ।
ਨਹੀਂ ਮੈਂ ਤਾਂ ਹੀ ਨਹੀਂ ਘਰ ਗਈ, ਮੈਂ ਕਿਹਾ ਪਹਿਲਾਂ ਮੈਂ ਅਮਰਜੀਤ ਨੂੰ ਗੱਲ ਦੱਸਦਾ।
ਐਡੀ ਵੀ ਕਿਹੜੀ ਜ਼ਰੂਰੀ ਗੱਲ ਜਿਹੜੀ ਤੂੰ ਮੇਰੇ ਨਾਲ ਕਰਨ ਆ ਗਈ?
ਗੱਲ ਹੈਗੀ ਰਾਣੀ ਦੀ।
ਹੈਂ?
ਹਾਂ, ਸੁਣਨੀ?
ਦੱਸ ਦੇ ਫਿਰ ਜੇ ਰਾਣੀ ਦੀ ਆ ਤੇ ਕੋਈ।
ਰਾਣੀ ਦੀ ਸੱਸ ਕੋ ਗਈ ਸੀ ਮੈਂ।
ਅੱਛਾ, ਕੀ ਕਹਿੰਦੀ ਫਿਰ?
ਤੇ ਰਾਣੀ ਨੇ ਹੁਣ ਚਲੀ ਜਾਣਾ ਆ।
ਹੈਂ ਸੱਚੀ?
ਹੋਰ ਸੱਚੀ।
ਚੱਲ ਵਧੀਆ ਹੀ ਹੋਊਗਾ, ਆਪਣੇ ਸਹੁਰਿਆਂ ਘਰ ਜਾਊਗੀ ਤੇ।
ਤੇ ਹੋਰ ਕਿੰਨੇ ਚਿਰ ਦੀ ਤਾਂ ਵਿਚਾਰੀ ਇੱਥੇ ਬੈਠੀ ਆ ਕੇ ਤੇ।
ਉਹ ਤੇ ਗੱਲ ਤੇਰੀ ਸਹੀ ਆ, ਪਰ ਨਾਲੇ ਸਾਨੂੰ ਕਾਹਦਾ ਸੁੱਖ ਨਾਲ ਦੁੱਖ ਆ, ਹੈਂ?
ਹਾਂ।
ਜਾਂਦੀ ਆ ਤੇ ਜਾਵੇ, ਮੈਂ ਕਿਹੜੀਆਂ ਕਿਸੇ ਦੀਆਂ ਪੱਕੀਆਂ ਖਾਣੀਆਂ ਹੁੰਦੀਆਂ ਵਾ ਜਾ ਜਾ ਕੇ।
ਲੈ ਅਮਰਜੀਤ, ਉਹ ਨੀ ਗੱਲ ਕਰਦੀ ਮੈਂ, ਮੈਂ ਗੱਲ ਇਹ ਕਰਦੀ ਆ ਵੀ ਚਲੋ ਧੀ ਧਿਆਣੀ ਆਪਦੇ ਘਰੇ ਜਾਊਗੀ, ਖੁਸ਼ੀ ਤਾਂ ਹੋਣੀ ਚਾਹੀਦੀ ਨਾ ਬੰਦੇ ਨੂੰ।
ਨਹੀਂ ਮੇਰੀ ਗੱਲ ਸੁਣੋ ਦੀਦੀ,
ਖੁਸ਼ੀ ਤੇ ਤਾਂ ਹੋਵੇ ਨਾ ਜੇ ਮੇਰੀ ਭੈਣ ਵਿਆਹੀ ਹੋਵੇ ਉੱਧਰ ਤੇ।
ਤੁਹਾਨੂੰ ਕਾਹਦਾ ਇੰਨਾ ਚਾਅ ਚੜਨ ਡਿਆ ਜੇ ਤੁਹਾਨੂੰ ਕੁਝ ਕਹਿਣ ਡਈ ਉਹ ਇੱਥੇ?
ਤੇ ਹਾਏ ਸੰਦੀਪ, ਇੰਨੇ ਚਿਰ ਦੀ ਉਹ ਇੱਥੇ ਰਹਿਣ ਡਈ ਆ, ਅਕਸਰ ਉਹਨੇ ਜਾਣਾ ਹੀ ਸੀ। ਤੂੰ ਕਾਹਤੋਂ ਇੰਨੀ ਦੁਖੀ ਜਿਹੀ ਹੋਈ ਜਾਨੀ ਆ? ਤੈਨੂੰ ਬੜਾ ਦੁੱਖ ਲੱਗਾ ਉਹਦਾ।
ਇਹਦੀ ਫਿਰ ਸਹੇਲੀ ਚੂਆ ਨਾ ਪੱਕੀ, ਤਦ ਕਰਕੇ ਦੁੱਖ ਤੇ ਹੁੰਦਾ ਹੀ ਆ।
ਸਹੇਲੀ ਆ ਤੇ ਉਹ ਇਹ ਥੋੜੀ ਆ ਕਿ ਉਹਨੇ ਹੁਣ ਜਾਣਾ ਹੀ ਨਹੀਂਗਾ।
ਜਾਣ ਤੋਂ ਥੋੜੀ ਉਹ ਕਹਿਣ ਡਈ ਆ। ਤੂੰ ਵੀ ਨਾ ਗੱਲ ਕਿਧਰ ਦੀ ਕਿਧਰ ਲੈ ਜਾਨੀ ਵੈਸੇ ਵੀ।
ਮੈਂ ਤਾਂ ਕਿਤੇ ਨਹੀਂ ਲੈ ਕੇ ਗਈ, ਮੈਂ ਉਹਦਾ ਮੂੰਹ ਵੇਖ ਕੇ ਉਹ ਵੇਖ ਕਿੰਨੀ ਦੁਖੀ ਹੋ ਗਈ ਸੁਣ ਕੇ ਗੱਲ। ਮੈਂ ਤਾਂ ਦੱਸਣ ਹੀ ਤਾਂ ਆਈ ਵੀ ਇਹਨੇ ਖੁਸ਼ ਹੋ ਜਾਣਾ, ਇਹਦੀ ਤੇ ਸਹੇਲੀ ਆ।
ਨਹੀਂ, ਮੈਨੂੰ ਕੀ ਦੱਸਣਾ ਈ ਹੈਂ? ਇਹ ਕੋਈ ਗੱਲ ਦੱਸਣ ਵਾਲੀ? ਜਾਣਾ ਤੇ ਜਾਵੇ ਰਾਣੀ ਨਾ, ਸਾਨੂੰ ਕੀ ਦੁੱਖ ਆ ਉਹਦਾ ਜਾਣ ਦਾ? ਨਾਲੇ ਸੁੱਖ ਤੇ ਤੈਨੂੰ ਹੋਣਾ, ਤੇਰੀ ਭੈਣ ਵਸੂਗੀ ਨਾਲੇ।
ਆਹੋ, ਮੈਂ ਕਿਹਾ ਚੱਲ ਤੈਨੂੰ ਦੱਸ ਆਉਣੀ ਫਿਰ ਵੀ, ਤੂੰ ਭਰਜਾਈ ਜੋ ਆ।
ਜੇ ਜੇ ਚਾਹ ਪੀਣੀ ਤੇ ਪੀ ਲਾ, ਨਹੀਂ ਤੇ ਆਓ ਜਾਂਦੇ ਰਾਹ ਤੇ ਜਾਓ ਆਪਣੇ ਘਰ ਨੂੰ।
ਨਹੀਂ, ਚਾਹ ਮੈਂ ਆਪੇ ਬਣਾ ਕੇ ਪੀ ਲੂੰਗੀ।
ਜਾ ਫਿਰ। ਆ ਜਾਂਦੀ ਮੂੰਹ ਚੁੱਕ ਕੇ ਆਣ। ਸੁਣ ਲਿਆ ਨਾ ਹੁਣ ਗੱਲਾਂ ਇਹਦੀਆਂ?
ਉਹ ਗੱਲ ਚੰਗੀ ਦੱਸਣ ਦੀ, ਉਹ ਮਾੜੀ ਦੱਸਣ ਦੀ? ਮੇਰੀ ਭੈਣ ਲੱਗਦੀ ਆ।
ਭੈਣ ਹੋਊਗੀ ਤੇਰੀ, ਠੀਕ ਹੈ ਨਾ?
ਹਾਂ।
ਮੈਂ ਸਾਨੂੰ ਕੀ ਦੱਸਣਾ ਈ? ਐਵੇਂ ਮੂੰਹ ਚੁੱਕ ਕੇ ਆ ਜਾਂਦੀ ਐ ਉੱਥੇ ਖਿਲਾਰ ਕੇ ਡੈ ਪਈ ਗੱਲਾਂ ਕਰ।
ਚੰਗਾ ਭਲਾ ਤੇਰੇ ਮੂੰਹ ਜਿਹਾ ਹਾਸਾ ਆਉਣ ਲੱਗਾ ਸੀ, ਫੇਰ ਗੁੱਸਾ ਹੀ ਆ ਗਿਆ।
ਗੁੱਸਾ ਹੀ ਆਉਣਾ ਵਾ। ਮੈਂ ਜਦੋਂ ਇਹਨੂੰ ਬੁਲਾਉਂਦੀ ਨਹੀਂ, ਇਹ ਮੇਰੇ ਘਰ ਕੀ ਕਰਨ ਆਈ?
ਜਦੋਂ ਕੋਈ ਆ ਜਾਂਦਾ ਨਾ, ਉਹਦਾ ਮੱਝ ਵਰਗੂ ਨਾ ਉਹਦੇ ਪਿੱਛੇ ਚੰਬੜੀ ਜਾਨੀ ਆ।
ਉਹ ਚੰਗਾ, ਤੂੰ ਤੇ ਉਹਨਾਂ ਦਾ ਬਣਿਆ ਰਹੀਂ ਚੰਗਾ। ਮੈਂ ਜਾਨੀ ਆ ਤੇ ਤੂੰ ਕਰ ਲਿਆ ਕਰ ਗੱਲਾਂ, ਚੰਗਾ ਠੀਕ ਹੈ? ਜਾ ਦਫਾ ਹੋ ਤੂੰ ਵੀ।
ਹਾਂਜੀ ਜਨਾਬ, ਕੀ ਬਣ ਲੱਗਾ ਵਾ?
ਮਸ਼ਰੂਮ ਲੱਗੀ ਬਣਾਉਣ। ਮੈਂ ਨਾ ਰੈਸਪੀ ਵੇਖੀ YouTube ਤੇ, ਬੜੀ ਵਧੀਆ ਸੀਗੀ ਲੱਗੀ। ਵੇਖਣ ਨੂੰ ਵੀ ਲੱਗੀ ਕਿ ਜਿੱਦਾਂ ਬੜੀ ਸਵਾਦ ਬਣਨੀ ਹੁੰਦੀ ਆ।
ਤੇ ਯਾਰ ਉਹ ਤੇ YouTube ਵਾਲੇ ਤਾਂ ਆਪਣੇ ਵਿਊ ਕਰਕੇ ਬਣਾਉਂਦੇ ਰਹਿੰਦੇ, ਕੋਈ ਨਾ ਕੋਈ ਪਾਉਂਦੇ ਰਹਿੰਦੇ ਐਵੇਂ ਕੁਝ।
ਨਹੀਂ, ਪਰ ਉਹਨਾਂ ਨੇ ਸਬਜ਼ੀ ਬਣਾਈ ਸੀ ਕਿ
ਤੇ ਤੂੰ ਸਵਾਦ ਵੇਖਿਆ ਨਾ?
ਵੇਖਣ ਨੂੰ ਤਾਂ ਇੰਨੀ ਸੱਚੀ ਕਹਿੰਦੇ ਜਿਹੜੀ ਚੀਜ਼ ਅੱਖਾਂ ਨੂੰ ਚੰਗੀ ਲੱਗੇ ਨਾ, ਖਾਣ ਨੂੰ ਵੀ ਚੰਗੀ ਹੁੰਦੀ ਆ।
ਉਹ ਵੇਖਣ ਨੂੰ ਸਵਾਦ ਬਣਾਉਂਦੇ, ਖਾਣ ਨੂੰ ਸਵਾਦ ਨਹੀਂ ਹੁੰਦੀ। ਤੇ ਤੂੰ ਭੈਣ ਕੋ ਪੁੱਛ।
ਦੀਦੀ ਨੂੰ ਪਤਾ ਨਹੀਂ ਓਦਾਂ ਦੀ ਬਣਾਉਣੀ ਆਉਂਦੀ ਕਿ ਨਹੀਂ ਆਉਂਦੀ, ਸਿੰਪਲ ਬਣਾ ਦੇਣੀ ਦੀਦੀ ਨੂੰ।
ਯਾਰ ਦੀਦੀ ਬਹੁਤ ਸਵਾਦ ਬਣਾਉਂਦੀ ਆ, ਪੁੱਛ ਉਹਦੇ ਕੋਲ, ਮੈਨੂੰ YouTube ਤੇ ਵਿਸ਼ਵਾਸ ਹੈਗਾ।